ਓਏ ਗੁਰਵਿੰਦਰ। ਓਏ ਕੋਈ ਨਾ, ਦੁਖੀ ਨਾ ਹੋ, ਮੈਨੂੰ ਪਤਾ ਤੁਹਾਡਾ ਹੱਥ ਟਾਈਟ ਆ, ਤੁਹਾਡੇ ਤੇ ਵਕਤ ਪਿਆ ਪਿਆ, ਤੈਨੂੰ ਪੈਸਿਆਂ ਦੀ ਲੋੜ ਆ।
ਹਾਂ ਬਾਈ।
ਕਿਉਂ ਐਵੇਂ ਯਾਰ ਪਿੰਡ 'ਚ ਘਰ ਘਰ ਜਾ ਕੇ ਪੈਸੇ ਮੰਗਦਾ ਫਿਰਦਾ? ਨਾ ਤਾਂ ਕੋਈ ਰਿਸ਼ਤੇਦਾਰ ਦੇਵੇ ਪੈਸੇ, ਨਾ ਕੋਈ ਯਾਰ ਦੋਸਤ ਦੇਵੇ। ਅੱਜ ਕੱਲ੍ਹ ਤੈਨੂੰ ਪਤਾ ਹੀ ਐ ਕਿਹੋ ਜਿਹਾ ਟਾਈਮ ਆ।
ਉਹ ਤਾਂ ਬਾਈ ਪਤਾ ਮੈਨੂੰ।
ਓਏ ਮੇਰੀ ਗੱਲ ਸੁਣ, ਹੱਲ ਤਾਂ ਤੈਨੂੰ ਕਰਨਾ ਹੀ ਪੈਣਾ। ਤੂੰ ਐਂ ਕਰ, ਜਿਹੜਾ ਤੇਰਾ ਬਾਣ ਸਾਡੇ ਬਾਣ ਨਾਲ ਲੱਗਦਾ ਹੈਗਾ।
ਹੂੰ। ਅੱਛਾ।
ਓਏ ਆਪਾਂ ਸੇਠ ਜੀ ਨੂੰ ਲਿਆਂਦਾ ਨਾਲ, ਤੂੰ ਉਹ ਕਰ ਲਾ, ਜ਼ਮੀਨ ਵੇਚਦੇ ਕੁਛ ਨਹੀਂ ਹੁੰਦਾ, ਜ਼ਮੀਨ ਕੰਮ ਕਦੋਂ ਆਊ ਤੇਰੇ ਯਾਰ?
ਕੋਈ ਨਹੀਂ ਗੁਰਵਿੰਦਰ ਸਿਆਂ, ਟੈਨਸ਼ਨ ਨਾ ਲੈ, ਬੈਠੇ ਆਪਾਂ, ਜਿੰਨੇ ਪੈਸੇ ਲੋੜ ਆ ਦੇ ਦਿੰਦੇ ਆ।
ਹਾਂ, ਜਿਹੜੀ ਆਪਣੇ ਨਾਲ ਲੱਗਦੀ ਆ ਇਹਦਾ ਕਰ ਦੇ, ਇਹਦੇ ਚਾਰ ਰੁਪਏ ਵੱਧ ਮਿਲ ਜਾਣਗੇ ਤੈਨੂੰ।
ਹੂੰ।
ਕਿਉਂ ਐਵੇਂ ਮੰਗਦਾ ਫਿਰਦਾ ਲੋਕਾਂ ਤੋਂ?
ਚੱਲ ਬਾਈ, ਮੈਂ ਦੇਖਦਾ ਫਿਰ, ਕਰਨਾ ਹੀ ਪੈਣਾ ਹੱਲ।
ਬਸ ਤੂੰ ਕਰ ਬਣਾ ਸਲਾਹ ਤੇ ਆਪਾਂ ਬਸ ਇੱਕ ਦਿਨ ਚ ਹੀ ਨਿਮੇੜ ਦਿੰਨੇ ਆ, ਚੰਗਾ?
ਚੱਲ।
ਸੇਠਾ, ਜ਼ਮੀਨ ਆਪਾਂ ਲੈਣੀ ਆ ਇਹ, ਤੈਨੂੰ ਪਤਾ ਹੀ ਹੈਗਾ।
ਕੋਈ ਨਹੀਂ ਕੋਈ ਨਹੀਂ, ਬੇਫਿਕਰ ਹੋ ਜਾ ਤੂੰ।
ਹਾਂ, ਉਹਨੂੰ ਤਾਂ ਐ ਵੀ ਤੈਨੂੰ ਦਵਾਉਣਾ ਮੈਂ ਜ਼ਮੀਨ, ਪਰ ਉਹਨੂੰ ਕੀ ਪਤਾ ਹੈ ਵੀ ਆਪਣੇ ਨਾਲ ਲੱਗਦੀ ਆ, ਮੇਰੀ ਬਾਹਲੇ ਚਿਰ ਦੀ ਅੱਖ ਹੈਗੀ।
ਹਾਂ ਹਾਂ।
ਤੇ ਤੇਰਾ ਮਾਣ ਤਾਣ ਫੁੱਲ ਕਰ ਦਿਆਂਗੇ, ਤੈਨੂੰ ਪਤਾ ਹੀ ਆਪਣਾ।
ਕੋਈ ਨਹੀਂ ਕੋਈ ਨਹੀਂ ਤੇਰਾ।
ਚਾਚਾ।
ਹਾਂ ਪੁੱਤ।
ਕਿੰਦਰ ਤੇ ਸੇਠ ਤੇਰੇ ਕੋਲੇ ਆਏ ਸੀ?
ਆਇਆ ਸੀ ਪੁੱਤ, ਉਹ ਸੇਠ ਨੂੰ ਲੈ ਕੇ ਆਇਆ ਸੀ, ਉਹ ਮੇਰੀ ਜ਼ਮੀਨ ਦਾ ਸੌਦਾ ਕਰਾਉਂਦਾ ਵਿਚਾਰਾ, ਮੈਂ ਮਾੜੇ ਵਕਤ 'ਚ ਫਸਿਆ ਪਿਆ।
ਉਹ ਕੋਈ ਵਿਚਾਰਾ ਬਜੂਰਾ ਨਹੀਂ, ਉਹ ਤਾਂ ਕਿੰਦਰ ਜ਼ਮੀਨ ਲੈਣ ਨੂੰ ਫਿਰਦਾ, ਸੇਠ ਦਾ ਤਾਂ ਇੱਕ ਨਾਂ ਹੀ ਹੈਗਾ।
ਅੱਛਾ ਪੁੱਤ।
ਹਾਂ।
ਉਹ ਕਿਸੇ ਸਿਆਣੇ ਨੇ ਸੱਚ ਕਿਹਾ, ਸ਼ਰੀਕ ਸ਼ਰੀਕ ਤੇ ਮਾੜੀ ਕਰਦਾ ਹੈ। ਉਹ ਮੈਨੂੰ ਪਤਾ ਲੱਗ ਗਿਆ ਹੁਣ।